ਕਿਵੇਂ ਵੇਖੀਏ ਸਰ ਇਸ ਨੂੰ? ਹਾਲਾਂਕਿ ਮੈਨੂੰ ਲੱਗਦਾ ਕਿ ਇੱਕ ਪਾਰਟ ਹੈ ਇਸ ਦਾ, ਜਿਹੜਾ ਕਿ ਇੱਕ ਮੇਜਰ ਰੋਲ ਜਿਹੜਾ ਹੈਗਾ ਉਹ ਵੱਖਰਾ ਹੈ। ਉਹ ਮੈਂ ਖੜਿਆਲ ਸਾਹਿਬ ਕੋਲ ਜਾਣੂੰਗਾ ਕਿ ਕਿਸ ਤਰੀਕੇ ਨਾਲ ਇੰਦਰਾ ਗਾਂਧੀ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ, ਕਿ ਇੱਕ ਵੀਕ ਪ੍ਰਾਈਮ ਮਿਨਿਸਟਰ ਸੀਗੀ, ਹਾਲਾਤਾਂ ਦੇ ਨਾਲ ਸਮਝੌਤਾ ਕਰਦੀ ਰਹੀ, ਦੇਸ਼ ਨੂੰ ਪਿੱਛੇ ਧੱਕਦੀ ਰਹੀ, ਜੋ ਇੱਥੋਂ ਦਿਖਾਇਆ ਜਾ ਰਿਹਾ ਉਹ ਮੈਂ ਉਹਨਾਂ ਤੋਂ ਜਾਣਾਂਗਾ। ਪਰ ਜਿਸ ਤਰੀਕੇ ਦੇ ਨਾਲ ਆਹ ਜਿਹੜੀ ਫੋਟੋਆਂ ਜਿਹੜੀਆਂ ਨੇ, ਸਿੱਖ ਦੀ ਗੱਲ ਹੋ ਰਹੀ ਹੈ, ਇੱਕ ਸਿੱਖ ਕਿਸ ਤਰੀਕੇ ਦੇ ਨਾਲ ਪੋਲਿਟਿਕਸ ਦੀ ਗੱਲ ਕਰਦਾ, ਵੋਟਾਂ ਦੀ ਗੱਲ ਕਰਦਾ, ਖਾਲਿਸਤਾਨ ਦੀ ਡਿਮਾਂਡ ਕਰਦਾ, ਤੇ ਕੁਝ ਇੱਕ ਸਿੱਖ ਜਿਹੜੇ ਆਂਦੇ ਨੇ ਉਹ ਆ ਕੇ ਆਮ ਲੋਕਾਂ ਨੂੰ ਮਾਰ ਦਿੰਦੇ ਨੇ। ਸਰ, ਇਹ ਸਿੱਖਾਂ ਦਾ ਜਿਹੜਾ ਕਿਰਦਾਰ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
ਦੇਖੋ ਵਾਲੀਆ ਸਾਹਿਬ, ਪਹਿਲੀ ਗੱਲ ਤੇ ਇਹ ਆ ਵੀ ਇਹ ਜਿਹੜਾ ਸਾਡਾ ਮੁਲਕ ਆ, ਇਹ ਬਹੁ ਧਰਮੀ ਬਹੁ ਭਾਸ਼ਾਈ ਇੱਕ ਮੁਲਕ ਆ ਤੇ ਇਹ ਵੱਖ-ਵੱਖ ਸਟੇਟਾਂ ਦਾ ਇੱਕ ਸਮੂਹ, ਤੇ ਭਾਰਤੀ ਸੰਵਿਧਾਨ ਦੇ ਵਿੱਚ ਉਹਨਾਂ ਸਟੇਟਾਂ ਦੇ ਜਿਹੜੇ ਅਖਤਿਆਰ ਆ ਜਾਂ ਹੱਕ ਆ ਉਹ ਮੰਨੇ ਵੀ ਗਏ। ਪਰ ਜੇ ਹਕੀਕਤ ਦੇ ਵਿੱਚ ਗੱਲ ਆਉਂਦੀ ਆ ਜਦੋਂ, ਤੇ ਇਹ ਆਪਾਂ ਇੱਕ ਵਾਰੀ ਨਹੀਂ, ਇਹ ਬਹੁਤ ਵਾਰੀ ਵੇਖਿਆ ਕਿ ਜਦੋਂ ਮਿਨੋਰਟੀ ਤੇ ਮਿਨੋਰਟੀ ਦੇ ਵਿੱਚ ਜਦੋਂ ਸਿੱਖਾਂ ਦੀ ਗੱਲ ਆਉਂਦੀ ਆ ਤੇ ਸਿੱਖਾਂ ਦੇ ਕਿਰਦਾਰ ਨੂੰ ਪਿਛਲੇ ਲੰਮੇ ਸਮੇਂ ਤੋਂ ਐਂ ਪੇਸ਼ ਕੀਤਾ ਜਾਂਦਾ ਵੀ ਜਾਂ ਤੇ ਇਹ ਟੈਰਰਿਸਟ ਆ, ਅੱਤਵਾਦੀ ਆ, ਤੇ ਜਾਂ ਫਿਰ ਇਹ ਜਿਵੇਂ ਤੁਸੀਂ ਹੁਣੇ ਕਹਿ ਰਹੇ ਹੋ ਵੀ ਇਹ ਸਿਰਫ ਇੱਕ ਜੁਮਲੇਬਾਜ਼ ਆ, ਤਮਾਸ਼ਿਆਂ। ਜਿੱਥੋਂ ਤੱਕ ਇਹ ਹੁਣ ਫਿਲਮ ਦੀ ਗੱਲ ਆ, ਕਿਉਂਕਿ ਆਪਾਂ ਸਾਰੇ ਜਾਣਦੇ ਵੀ ਜਿਹੜਾ ਕੰਗਨਾ ਰਣੌਤ ਦਾ ਇੱਕ ਸੁਭਾਅ ਆ, ਉਹ ਸ਼ੁਰੂ ਤੋਂ ਹੀ ਇਹ ਰਿਹਾ ਵਾ ਕਿ ਲੋਕਾਂ ਦਾ ਧਿਆਨ ਜਿਹੜਾ ਉਹ ਮੇਰੇ ਵੱਲ ਰਵੇ। ਇਹਦੀਆਂ ਪਿਛਲੇ ਸਮੇਂ 'ਚ ਜਦੋਂ ਕਿਸਾਨੀ ਅੰਦੋਲਨ ਸੀ, ਇਹਦੀ ਸਟੇਟਮੈਂਟ ਜਿਹੜੀ ਸੀ ਉਹ ਬਾਅਦ ਵਿੱਚ ਬਹੁਤ ਵੱਡਾ ਉੱਤੋਂ ਬਵਾਲ ਵੀ ਹੋਇਆ ਜਿਹੜੀ ਇਹਨੇ ਸਟੇਟਮੈਂਟ ਦਿੱਤੀ, ਪਰ ਉਦੋਂ ਵੀ ਸਰਕਾਰ ਨੇ ਇਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ, ਕਿਉਂਕਿ ਸਰਕਾਰ ਜਿਹੜੀ ਆ, ਖਾਸ ਕਰਕੇ ਸੈਂਟਰ ਦੀ ਸਰਕਾਰ, ਉਹ ਇਹਦੀ ਪਿੱਠ ਤੇ ਖੜੀ ਆ। ਉਹ ਸਰਕਾਰ ਜਦੋਂ ਇਹਦੀ ਪਿੱਠ ਤੇ ਖੜੀ ਆ ਤੇ ਇਹਨੂੰ ਹੁਣ ਇਹ ਲੱਗਦਾ ਵਾ ਕਿ ਮੈਂ ਸਿੱਖਾਂ ਨੂੰ ਜੋ ਮਰਜ਼ੀ ਕਹਿ ਸਕਦੀ ਆ ਜਾਂ ਸਿੱਖਾਂ ਨੂੰ ਜਿਵੇਂ ਮਰਜ਼ੀ ਦਿਖਾ ਸਕਦੀ ਆ। ਉਹਦੇ ਤਹਿਤ ਹੀ ਇਹਨੇ ਜਿਹੜੀ ਇਹ ਫਿਲਮ ਬਣਾਈ ਆ, ਉਹ ਫਿਲਮ ਬਣਾ ਕੇ ਜਿਵੇਂ ਸਿੱਖਾਂ ਨੂੰ ਐਜ਼ ਏ ਟੈਰਰਿਸਟ ਇਹਨੇ ਪੇਸ਼ ਕੀਤਾ ਵਾ, ਜਦੋਂ ਕਿ ਆਪਾਂ ਸਾਰੇ ਜਾਣਦੇ ਆ ਕੁੱਲ ਦੁਨੀਆ ਦੇ ਵਿੱਚ ਜਿਹੜਾ ਸਿੱਖਾਂ ਦੀ ਇੱਕ ਪਛਾਣ ਆ ਉਹ ਸੇਵਾ ਦੇ ਤੌਰ ਤੇ ਆ ਜਾਂ ਉਹਨਾਂ ਦੇ ਮਾਰਸ਼ਲ ਸੁਭਾਅ ਕਰਕੇ ਆ। ਪਰ ਸਿੱਖ ਜਿਹੜਾ ਵਾ ਉਹ ਕਦੀ ਵੀ ਇਦਾਂ ਦਾ ਸੁਭਾਅ ਰੱਖਦਾ ਹੀ ਨਹੀਂ ਵੀ ਆਪਾਂ ਕਿਸੇ ਨਿਰਦੋਸ਼ ਨੂੰ ਜਾਂ ਕਿਸੇ ਬੇਗੁਨਾਹ ਦੇ ਉੱਤੇ ਕੋਈ ਜ਼ੁਲਮ ਕਰਨਾ। ਅਸੀਂ ਤੇ ਜ਼ੁਲਮ ਦੇ ਖਿਲਾਫ ਆਵਾਜ਼ ਚੁੱਕਣ ਵਾਲੇ ਲੋਕ ਆ, ਆਵਾਜ਼ ਚੁੱਕਣ ਵਾਲੀ ਕੌਮ ਆ।
ਠੀਕ।
ਇਹ ਜਿਹੜੀ ਕੰਗਨਾ ਰਣਾਵਤ ਹੈਗੀ ਆ, ਇਹ ਸਿੱਧਮ ਸਿੱਧਾ ਸਿੱਖ ਕੌਮ ਨੂੰ ਨਿਸ਼ਾਨਾ ਬਣਾ ਕੇ ਮੁਲਕ ਦੇ ਵਿੱਚ ਇੱਕ ਇਹੋ ਜਿਹਾ ਮਾਹੌਲ ਬਣਾਉਣਾ ਚਾਹੁੰਦੀ ਆ ਕਿ ਉਸ ਮਾਹੌਲ ਦੇ ਤਹਿਤ ਪੂਰੇ ਭਾਰਤ ਦੇ ਵਿੱਚ ਜਿਹੜੇ ਸਿੱਖ ਵਾ ਉਹਨਾਂ ਨੂੰ ਸੌਖਾ ਆਪਾਂ ਕਹਿ ਲਈਏ ਵੀ ਪੋਲਰਾਈਜ਼ ਕਰਕੇ ਲੋਕਾਂ ਨੂੰ ਤੇ ਇਹਨਾਂ ਨੂੰ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਜਾ ਸਕੇ। ਆ ਥੋੜੇ ਦਿਨ ਪਹਿਲਾਂ ਦੀ ਗੱਲ ਆਪਾਂ ਵੇਖਿਆ ਹੀ ਆ ਨਾ ਵੀ ਮੁੰਬਈ ਇੱਕ ਲੋਕਲ ਟ੍ਰੇਨ ਦੇ ਵਿੱਚ ਜਿਵੇਂ ਇੱਕ ਸਰਦਾਰ ਜਿਹੜਾ ਕਿ ਆਪਣੀ ਡਿਊਟੀ ਕਰ ਰਿਹਾ ਸੀ, ਉਹਦੀ ਦਾੜ੍ਹੀ ਨੂੰ ਹੱਥ ਪਾਇਆ ਗਿਆ। ਇਹ ਜਦੋਂ ਦਾੜ੍ਹੀਆਂ ਨੂੰ ਹੱਥ ਪੈਂਦੇ ਜਾਂ ਪੱਗਾਂ ਨੂੰ ਹੱਥ ਪੈਂਦੇ ਮੁਲਕ ਦੇ ਵਿੱਚ, ਤੇ ਉਹਦਾ ਕਾਰਨ ਇਹ ਇਹੋ ਜਿਹੀਆਂ ਜਦੋਂ ਫਿਲਮਾਂ ਤੇ ਇਹੋ ਜਿਹੀ ਮਾਨਸਿਕਤਾ ਲੋਕਾਂ ਦੇ ਅੱਗੇ ਪਰੋਈ ਜਾਂਦੀ ਆ। ਜੇ ਭਾਰਤ ਸਰਕਾਰ ਨੇ ਤੇ ਖਾਸ ਕਰਕੇ ਸੈਂਸਰ ਬੋਰਡ ਨੇ ਇਹੋ ਜਿਹੀਆਂ ਫਿਲਮਾਂ ਨੂੰ ਨਾ ਰੋਕਿਆ ਤੇ ਮੁਲਕ ਦੇ ਵਿੱਚ ਜਿਹੜੀ ਸਿੱਖਾਂ ਦੀ ਛਵੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਿੱਖਾਂ ਲਈ ਮੁਲਕ ਦੇ ਵਿੱਚ ਇੱਕ ਮੁਸ਼ਕਲ ਪੈਦਾ ਹੋਊਗੀ। ਕਿਉਂਕਿ ਜਦੋਂ ਕੋਈ ਲੋਕ ਉਹ ਫਿਲਮ ਨੂੰ ਵੇਖਣਗੇ ਵੀ ਸਿੱਖ ਨਿਰਦੋਸ਼ ਲੋਕਾਂ ਨੂੰ ਗੋਲੀਆਂ ਨਾਲ ਮਾਰ ਰਹੇ, ਤੁਹਾਨੂੰ ਪਤਾ ਨਾ ਜਦੋਂ 2001 ਦੇ ਵਿੱਚ ਜਿਹੜਾ ਵਰਲਡ ਟਾਵਰ ਆ ਅਮਰੀਕਾ ਦਾ, ਉੱਥੇ ਜਦੋਂ ਅਟੈਕ ਹੋਇਆ ਸੀ ਤੇ ਜਿਹੜੇ ਅਟੈਕ ਕਰਨ ਵਾਲੇ ਲੋਕ ਸੀ ਉਹ ਕਿਉਂਕਿ ਉਹ ਵੀ ਆਪਣੇ ਤਰੀਕੇ ਦੀਆਂ ਪੱਗਾਂ ਬੰਨ੍ਹਦੇ ਸੀ ਜਾਂ ਉਹ ਸਾਡੇ ਵਾਂਗ ਦਾੜ੍ਹੀ ਵੀ ਰੱਖਦੇ ਸੀ, ਤੇ ਅਮਰੀਕਾ ਦੇ ਵਿੱਚ ਕਿਵੇਂ ਸਿੱਖਾਂ ਨੂੰ ਟਾਰਗੇਟ ਕੀਤਾ ਗਿਆ ਸੀ। ਪਰ ਮੈਂ ਦਾਦ ਦਿੰਦਾ ਵਾ ਅਮਰੀਕਾ ਦੀ, USA ਦੀ, ਉਹਨਾਂ ਨੇ ਬਾਅਦ ਵਿੱਚ ਸਿੱਖ ਪਛਾਣ ਦੇ ਮੁੱਦੇ ਤੇ ਇੱਕ ਬਹੁਤ ਮੁਹਿੰਮ ਉੱਥੇ ਚਲਾਈ, ਉਹਨਾਂ ਨੇ ਉਹਨੂੰ ਸਪਸ਼ਟ ਕੀਤਾ ਉਹ ਸਰਕਾਰ ਨੇ। ਪਰ ਆਪਾਂ ਸਾਰੇ ਜਾਣਦੇ ਹਾਂ ਕਿ ਉਹ ਭੁਲੇਖੇ ਦੇ ਵਿੱਚ ਕਿਵੇਂ ਕਈ ਸਿੱਖ ਸ਼ਿਕਾਰ ਹੋਏ ਸੀ ਨਸਲੀ ਹਿੰਸਾ ਦਾ। ਇਸੇ ਤਰੀਕੇ ਦੇ ਨਾਲ ਹੀ ਇਹ ਜੋ ਕੰਗਨਾ ਰਣਾਵਤ ਕਰ ਰਹੀ ਆ, ਕੰਗਨਾ ਰਣਾਵਤ ਦੇ ਕਰਨ ਕਰਕੇ ਭਾਰਤ ਦੇ ਵਿੱਚ ਸਿੱਖਾਂ ਲਈ ਬਹੁਤ ਮੁਸ਼ਕਲਾਂ ਖੜੀਆਂ ਹੋਣੀਆਂ, ਸਿੱਖਾਂ ਨੂੰ ਥਾਂ ਪਰ ਥਾਂ ਬੇਇੱਜ਼ਤ ਵੀ ਕੀਤਾ ਜਾਊਗਾ। ਇਹ ਸਾਡੇ ਮਤਲਬ ਸ਼ੰਕੇ ਯਾਰ ਮੈਨੂੰ ਲੱਗਦਾ ਵੀ ਹੋ ਜਾਣਾ ਵਾ। ਹੁਣ ਇੱਥੇ ਫਰਜ਼ ਕਿਹਦਾ ਵਾ? ਫਰਜ਼ ਹੈਗਾ ਵਾ ਸੈਂਸਰ ਬੋਰਡ ਦਾ। ਦੇਖੋ, ਪਿੱਛੇ ਜੇ ਦਲਜੀਤ ਸਿੰਘ ਦੀ ਇੱਕ ਫਿਲਮ ਬਣੀ ਸੀ ਸਰਦਾਰ ਜਸਵੰਤ ਸਿੰਘ ਖਾਲੜਾ ਤੇ, ਉਹ ਫਿਲਮ ਅਜੇ ਤੱਕ ਪਾਸ ਨਹੀਂ ਹੋਈ, ਭਾਵੇਂ ਕਿ ਉਹ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੀ, ਪਰ ਜਦੋਂ ਸਿੱਖਾਂ ਨੂੰ ਟੈਰੋਰਿਸਟ ਦਿਖਾਉਣਾ ਉਦੋਂ ਸੈਂਸਰ ਬੋਰਡ ਨਾ ਕੋਈ ਕੈਂਚੀ ਮਾਰਦਾ, ਨਾ ਕੋਈ ਸੀਨ ਕੱਟਦਾ ਵਾ। ਆਹ ਜਿਵੇਂ ਆਪਾਂ ਦੇਖ ਰਹੇ ਹਾਂ ਵੀ ਇਹ ਫਿਲਮ ਦੇ ਕੁਝ ਦ੍ਰਿਸ਼ ਦਿਖਾਏ ਜਾ ਰਹੇ ਆ, ਉਹਦੇ ਵਿੱਚ ਜਿਵੇਂ ਸਿੱਖਾਂ ਨੂੰ ਦਿਖਾਇਆ ਜਾ ਰਿਹਾ, ਸੈਂਸਰ ਬੋਰਡ ਕੀ ਚਾਹੁੰਦਾ ਵਾ? ਸਿੱਖਾਂ ਨੂੰ ਅੱਤਵਾਦੀ ਮੰਨਦਾ? ਸੈਂਸਰ ਬੋਰਡ ਸਾਨੂੰ ਇਸ ਦੇਸ਼ ਦੇ ਸ਼ਹਿਰੀ ਨਹੀਂ ਮੰਨਦਾ? ਜਦੋਂ ਤੇ ਲੋੜ ਹੁੰਦੀ ਆ ਉਦੋਂ ਤੇ ਕਹਿੰਦੇ ਵੀ ਸਿੱਖ ਬੜੇ ਸੇਵਾਦਾਰ ਤੇ ਏਦਾਂ ਸਾਨੂੰ ਅੱਤਵਾਦੀ ਪੇਸ਼ ਕਰਦੇ। ਸੈਂਸਰ ਬੋਰਡ ਨੂੰ ਵੀ ਸ਼ਰਮ ਕਰਨੀ ਚਾਹੀਦੀ ਆ ਤੇ ਕੰਗਨਾ ਰਣਾਵਤ ਦੀ ਫਿਲਮ ਤੇ ਪੂਰਨ ਤੌਰ ਤੇ ਪਾਬੰਦੀ ਲੱਗਣੀ ਚਾਹੀਦੀ ਆ। ਸਿੱਖ ਇਹਨੂੰ ਸਹਿਣ ਨਹੀਂ ਕਰਨਗੇ।